ਹਾਂਜੀ, ਸਾਡੀਆਂ ਕਾਫੀ ਸਮੇਂ ਤੋਂ ਇੱਕ ਮੰਗ ਲਟਕਦੀ ਆ ਰਹੀ ਸੀ, ਜਿਹੜੇ ਕਿ ਅਸੀਂ ਵੱਖ-ਵੱਖ ਕੇਡਰਾਂ 'ਚ ਭਰਤੀ ਹੋਏ ਸੀਗੇ ਪੰਚਾਇਤ ਸਕੱਤਰ, ਜਿਨ੍ਹਾਂ 'ਚ ਮਤਲਬ 909, 470, 190 ਤੇ ਅਲੱਗ-ਅਲੱਗ ਕੇਡਰਾਂ ਦੇ ਅਸੀਂ ਪੰਚਾਇਤ ਸਕੱਤਰ ਸੀ। 250 ਐਜੂਕੇਸ਼ਨ ਬੋਰਡ ਰਾਹੀਂ ਭਰਤੀ ਹੋਈ ਸੀ ਤੇ ਅਸੀਂ ਸਾਰਿਆਂ ਨੇ ਮਿਲ ਕੇ ਇੱਕ ਮੰਗ ਰੱਖੀ ਸੀ ਸਰਕਾਰ ਕੋਲੇ ਵੀ ਸਾਨੂੰ ਸਾਡਾ ਕਾਡਰ ਇੱਕ ਕਰਕੇ ਸਾਡਾ ਤੇ ਗ੍ਰਾਮ ਸੇਵਕਾਂ ਦਾ ਕਾਡਰ ਇੱਕ ਕੀਤਾ ਜਾਵੇ। ਉਸ ਨੂੰ ਕਾਡਰ ਨੂੰ ਇੱਕ ਕਰਕੇ ਅੱਜ ਮਾਨਯੋਗ ਪੰਜਾਬ ਸਰਕਾਰ ਨੇ, ਸਰਦਾਰ bhagwant singh mann ਜੀ ਦੀ ਸਰਕਾਰ ਨੇ ਸਾਡਾ ਕਾਡਰ ਇੱਕ ਕੀਤਾ ਹੈ, ਜਿਹਦੇ 'ਚ ਨਾਮ ਰੱਖਿਆ ਗਿਆ ਪੰਚਾਇਤ ਵਿਕਾਸ ਸਕੱਤਰ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਉਚੇਚੇ ਤੌਰ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਪ੍ਰੀਤ ਜੋਤ ਸਿੰਘ ਸੋਹਨ ਸਾਹਿਬ, ਜਿਨ੍ਹਾਂ ਨੇ ਮਤਲਬ ਬਹੁਤ ਐਫਰਟ ਕੀਤਾ। ਹਰ ਇੱਕ ਜਗ੍ਹਾ ਤੇ ਸਾਨੂੰ ਜਿੱਥੇ ਵੀ ਮਤਲਬ ਜ਼ਰੂਰਤ ਪੈਂਦੀ ਸੀ, ਉਹ ਮਿਲਦੇ ਸੀ ਤੇ ਉਹਨਾਂ ਹਮੇਸ਼ਾ ਸਾਨੂੰ ਸਮਝਾਉਂਦੇ ਰਹੇ। ਸਾਨੂੰ ਕਦੇ ਵੀ ਇਸ ਦੇ ਸੰਬੰਧ 'ਚ ਕੋਈ ਧਰਨਾ ਲਾਉਣ ਦੀ ਜ਼ਰੂਰਤ ਨਹੀਂ ਪਈ, ਆਪਣੇ ਆਪ ਕੰਮ ਕਰਦੇ ਰਹੇ। ਸਾਡੇ ਬਹੁਤ ਹੀ ਸਤਿਕਾਰਯੋਗ ਅਫਸਰ ਸਾਹਿਬਾਨ ਵੀ ਜਿੰਨੇ ਆਏ, ਸਾਰਿਆਂ ਨੇ ਬੜੀ ਸ਼ਿੱਦਤ ਨਾਲ ਕੰਮ ਕੀਤਾ, ਜੋ ਕਿ ਅੱਜ ਸਾਡੀ ਇਸ ਮੰਗ ਨੂੰ ਬੂਰ ਪਿਆ ਹੈ। ਪੰਚਾਇਤ ਵਿਕਾਸ ਸਕੱਤਰ ਦਾ ਅੱਜ ਜੋ ਕੈਬਨਿਟ 'ਚ ਪਾਸ ਹੋਇਆ, ਅਸੀਂ ਪੂਰਨ ਸਰਕਾਰ ਦਾ, ਸਰਦਾਰ bhagwant singh mann ਜੀ ਦਾ ਤੇ ਧਰਮਜੋਤ ਸਿੰਘ ਸੋਹਨ ਸਾਹਿਬ ਜੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।